ਇਸੀ ਕਰਕੇ ਤਾਂ ਕਿ ਦੁਨੀਆ ਦੇ ਪ੍ਰਚਾਰ ਹੋ ਉਹਨਾਂ ਬੁਲਾਰਾ ਕੀਤਾ ਜਾਵੇ।
ਮੈਂ ਇੰਦਰਪਾਲ ਸਿੰਘ, ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਤੋਂ। ਅਸੀਂ ਸਾਰੇ ਅੱਜ ਇੱਥੇ ਕਾਲਜ ਦੀ ਅ, ਪ੍ਰਤੀਨਿਧਤਾ ਕਰਦੇ ਹੋਏ ਬਾਬਾ ਜੀ ਦੇ ਅੱਜ ਜੋ ਭੋਗ ਪਾਏ ਜਾ ਰਹੇ ਨੇ, ਉਸ ਸਮਾਗਮ ਦੇ ਵਿੱਚ ਕਾਲਜ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ।
ਉਹ ਆਪਣੇ ਵਿਛੜੇ ਸਾਥੀ, ਵਿਛੜੇ ਉਸ ਮਹਾਨ ਆਗੂ ਨੂੰ, ਜਿਹਨਾਂ ਦੁਨੀਆ ਭਰ ਦੇ ਅੰਦਰ ਇਹ ਕਹਿ ਬੈਠਾ ਉਹਦਾ ਨਾਂ ਇਹਨਾਂ ਦੀ ਰੋਸ਼ਨੀ ਦਿਖਾਤੀ ਕਿ ਰਾਣਾ ਸਾਹਿਬ ਦੀਆਂ, ਮੈਂ ਸਮਝਦਾ ਕਿ ਸੰਗਤਾਂ ਚਾਰੇ ਤਰਫ ਦੁਨੀਆ ਦੇ ਕੋਨੇ ਕੋਨੇ ਤੋਂ ਗੱਲਾਂ ਹੋ ਰਹੀਆਂ ਨੇ ਕਿ ਐਸੇ ਆਗੂ ਦਾ, ਐਸੇ ਮਹਾਨ ਸਾਧੂ ਦਾ, ਐਸੇ ਸੰਤ ਦਾ ਸਾਨੂੰ ਜਿਹੜਾ ਘਾਟਾ ਉਹ ਕਦੋਂ ਪੂਰਾ ਹੋਵੇਗਾ?
ਸੋ ਬਾਬਾ ਬਲਜਿੰਦਰ ਸਿੰਘ ਜੀ ਇਸੇ ਕਾਲਜ ਦੇ ਵਿਦਿਆਰਥੀ ਵੀ ਸਨ ਤੇ ਜਦੋਂ ਤੋਂ ਉਹ
ਇਹ ਅਗਲੇ ਬੋਲਣ ਵਾਲੇ ਬੁਲਾ ਰਹੇ ਸਾਰੇ ਫਿਰ ਇੱਕ ਇੱਕ ਕਰਕੇ ਬੋਲਣਗੇ।
ਰਾੜਾ ਸਾਹਿਬ ਕਰਮਸਰ ਸੰਪਰਦਾਇ ਦੀ ਜ- ਉਹਨਾਂ ਨੇ ਸੇਵਾ ਸੰਭਾਲੀ ਹੈ, ਉਹ ਕਾਲਜ ਦੇ ਨਾਲ ਪੂਰੀ ਸ਼ਿੱਦਤ ਨਾਲ ਜੁੜੇ ਹੋਏ ਸੀ।
ਇਸ ਲਈ ਮੇਰੀ ਬੇਨਤੀ ਹੈ, ਹੁਣ ਕਿਸੇ ਪਾਸੋਂ ਕੋਈ ਮੋਬਾਈਲ ਦੀ ਆਵਾਜ਼, ਸੰਗਤ ਦੀ ਆਵਾਜ਼ ਜਾਂ ਕੋਈ ਕਿਸੇ ਕਿਸਮ ਜਾਂ ਕੋਈ ਵਿਅਕਤੀ ਖੜੇ, ਸੇਵਾਦਾਰ ਖੜੇ ਨੇ, ਉਹ ਆਪਣੀ ਡਿਊਟੀ ਤੇ ਖੜੇ, ਪਰ ਬਾਕੀ ਸੰਗਤ ਸਾਰੀ ਜਿੱਥੇ ਜਿੱਥੇ ਲਗਾ ਤੁਸੀਂ ਆਪਣੇ ਨਾਲ ਬੈਠੋ, ਧੱਕਾਸ਼ਾਹੀ ਕਰਨੀ।
ਕਾਲਜ ਦੇ ਬਹੁਤ ਸਾਰੇ ਵਿਕਾਸ ਕਾਰਜਾਂ ਦੇ ਵਿੱਚ ਬਾਬਾ ਜੀ ਦਾ ਬਹੁਤ ਵੱਡਾ ਯੋਗਦਾਨ ਰਿਹਾ। ਕਾਲਜ ਦੀ ਇੱਕ ਐਲੂਮਨੀ ਐਸੋਸੀਏਸ਼ਨ ਹੈ, ਜਿਹਨੂੰ ਅਸੀਂ ਪੁਰਾਣੇ ਵਿਦਿਆਰਥੀਆਂ ਦੀ ਸੰਸਥਾ ਕਹਿੰਦੇ ਹਾਂ।
ਜਿੰਨੇ ਵੀ ਸਾਧੂ ਮਹਾਤਮਾ ਜਾਂ ਕੋਈ ਲੀਡਰ ਸਾਹਿਬਾਨ ਆ ਰਹੇ ਨੇ, ਇੱਕ ਇੱਕ ਕਰਕੇ ਸਭ ਦਾ ਜ਼ਿਕਰ ਆਪਾਂ ਬਾਅਦ ਵਿੱਚ ਕਰਾਂਗੇ, ਹਾਜ਼ਰੀ ਲਵਾਵਾਂਗੇ।
ਬਾਬਾ ਬਲਜਿੰਦਰ ਸਿੰਘ ਜੀ ਉਸ ਸੰਸਥਾ ਦੇ ਸਰਪ੍ਰਸਤ ਵੀ ਸਨ। ਸੋ ਉਹਨਾਂ ਦੀ ਸਰਪ੍ਰਸਤੀ ਵਿੱਚ ਅਸੀਂ ਅਨੇਕਾਂ ਹੀ ਸਮਾਗਮ ਕਰਾਏ, ਅਨੇਕਾਂ ਹੀ ਗਤੀਵਿਧੀਆਂ ਕਰਵਾਈਆਂ ਤੇ ਕਾਲਜ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜਾਂ ਦੇ ਵਿੱਚ ਬਹੁਤ ਵੱਡਾ ਸਹਿਯੋਗ ਬਾਬਾ ਜੀ ਵੱਲੋਂ ਹਮੇਸ਼ਾ ਦਿੱਤਾ ਜਾਂਦਾ ਰਿਹਾ।
ਪਰ ਮੇਰੀ ਬੇਨਤੀ ਹੈ, ਉਹਨਾਂ ਦੇ ਸੰਗਤ ਸੇਵਾਦਾਰ, ਪਹਿਰੇਦਾਰ ਜਾਂਦੇ ਨੇ ਜਾਂ ਕੋਈ ਮਹਾਂਪੁਰਸ਼ਾਂ ਦਾ ਸੇਵਾ ਦਿੰਦੇ ਨੇ, ਉਹ ਦਰਬਾਰ ਸਾਹਿਬ ਦੇ ਵਿੱਚ ਥੋੜੀ ਜਗ੍ਹਾ ਦਿੱਤੀ ਹੈ, ਉੱਥੇ ਤੁਸੀਂ ਸਾਰੇ ਬੁਲਾ ਦਿਓ। ਕੋਈ ਬੱਚਾ ਕੋਲ ਆ, ਕੋਈ ਛੋਟਾ ਹੁੰਦਾ, ਸਾਡੇ ਸਾਰੇ ਸਾਰੇ ਜਿਹੜੇ ਸਭ ਦਾ ਹੱਥ ਪ੍ਰਧਾਨ ਹੈ, ਸਾਡਾ ਪ੍ਰਧਾਨ ਦਾ ਕਿਸੇ ਦੋਨੋਂ ਸਤਿਕਾਰ ਦੇਣਗੇ।
ਇਹ ਗੱਲ ਵੀ ਸਾਰੇ ਜਾਣਦੇ ਨੇ ਕਿ ਸਰਕਾਰੀ ਕਾਲਜ ਕਰਮਸਰ ਰਾੜਾ ਸਾਹਿਬ ਸੰਤ ਬਾਬਾ ਈਸ਼ਰ ਸਿੰਘ ਜੀ ਨੇ ਆਪਣੇ ਕਰ ਕਮਲਾਂ ਨਾਲ ਬਣਾਇਆ ਸੀ ਤੇ ਉਦੋਂ ਸੰਤ ਬਾਬਾ ਕਿਸ਼ਨ ਸਿੰਘ ਜੀ ਨੇ ਪੂਰੀ ਸੇਵਾ ਭਾਵ ਨਾਲ ਇਸ ਕਾਲਜ ਨੂੰ ਚੜ੍ਹਦੀ ਕਲਾ ਦੇ ਵਿੱਚ ਲਿਜਾ ਕੇ ਜਿਹੜਾ ਉਹ ਇੱਕ ਵਿਕਸਿਤ ਕੀਤਾ।
ਇਸ ਲਈ ਆਓ, ਮੈਂ ਬੇਨਤੀ ਕਰਾਂ ਜਥੇ ਦੇ ਮੁਖੀ ਸਤਿਕਾਰਯੋਗ ਬਾਬਾ ਜਸਵੀਰ ਸਿੰਘ ਜੀ ਨੂੰ, ਕਿ ਉਹ ਨਾਲ ਦੀ ਨਾਲ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਭੋਗ ਤੋਂ ਆਰੰਭ ਕਰਨਗੇ।
ਬਾਬਾ ਬਲਜਿੰਦਰ ਸਿੰਘ ਜੀ ਦੇ ਹੱਥ ਜਦੋਂ ਤੋਂ ਇਹ ਸੇਵਾ ਆਈ ਹੈ ਰਾੜਾ ਸਾਹਿਬ ਸੰਪਰਦਾਇ ਦੀ, ਉਦੋਂ ਤੋਂ ਕਾਲਜ ਦੇ ਜਿਹੜੇ ਕੰਮ ਲੈ ਕੇ ਅਸੀਂ ਬਾਬਾ ਜੀ ਕੋਲ ਆਉਂਦੇ, ਅਸੀਂ ਇੱਕ ਕੰਮ ਗਿਣਾਉਂਦੇ, ਉਹ ਕੋਲੋਂ ਸਾਨੂੰ ਖੁੱਲੇ ਗੱਫਿਆਂ ਵਾਲਾ ਜਿਹੜਾ ਉਹ ਹੱਥ ਖੋਲ ਕੇ ਕਾਲਜ ਨੂੰ ਨਿਵਾਜਦੇ ਤੇ ਅਸੀਂ ਇੱਕ ਕੰਮ ਕਹਿੰਦੇ ਹਾਂ, ਉਹ ਦੋ ਕੰਮ ਸੰਪੂਰਨ ਕਰਦੇ।
ਆਪਾਂ ਸਾਰੇ ਫਤਿਹ ਸਾਥ ਦੇਈਏ। ਅੱਗੇ ਆਉਣ ਦੀ ਕੋਈ ਕਿਰਪਾਲਤਾ ਕਰੇ, ਉੱਥੇ ਸਾਡੇ ਸਾਰੇ ਪੰਥ ਨੁਮਾਇੰਦੇ, ਸਾਰਾ ਪੰਥ ਅੱਗੇ ਬੈਠਾ ਹੈ। ਤੁਸੀਂ ਜਿੱਥੇ ਜੋ ਤੁਹਾਡੇ ਪਿੱਛੇ ਬੈਠਣਾ, ਅੱਗੇ ਬੈਠ ਕੇ ਬਿਲਕੁਲ ਨਹੀਂ ਦੇਣਾ। ਜੇ ਕੋਈ ਆਉਣਾ ਹੋਗਾ ਆਪਦੀ ਕਹਿ ਕੇ ਬਿਠਾ ਦੂੰਗਾ, ਤਾਂ ਤੁਸੀਂ ਆਪਣੇ ਆਪ ਵੇਖਣਾ ਕਰੋ। ਇਹ ਸਾਰਾ ਤੇ ਆਓ, ਤੁਹਾਡਾ ਚੁੱਕਾਂ ਦੀ ਸੇਵਾ ਸਾਰੇ ਰਲ ਕੇ ਫਤਿਹ ਬੁਲਾਓ। ਮੋਬਾਈਲ ਵਾਲੀ ਕੀ ਬੇਨਤੀ ਹੈ, ਕੋਈ ਗੱਲ ਨਹੀਂ, ਆਪਣੇ ਆਪਣੇ ਮੋਬਾਈਲ ਆਪਣੇ ਆਪਣੇ ਸਾਂਭ ਕੇ ਰੱਖੋ।
ਸੋ ਬਾਬਾ ਜੀ ਨਾਲ ਤਾਂ ਸਾਡਾ ਐਂ ਲੱਗਦਾ ਵੀ ਸਾਡਾ ਰਾਹ ਦਸੇਰਾ ਜਿਹੜਾ ਵਾ ਉਹ ਇੱਕ ਤਰ੍ਹਾਂ ਨਾਲ ਸਾਡੇ ਤੋਂ ਖੁੱਸ ਗਿਆ।
ਝੋਲਾ ਚੁੱਕਣ ਦੀ ਸੇਵਾ ਸਾਰੇ ਰਲ ਕੇ ਫਤਿਹ ਬੁਲਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ ਅਹ, ਜਿੱਥੇ ਕਾਲਜ ਨਾਲ ਜੁੜੇ ਸੀ, ਉੱਥੇ ਉਚੇਰੀ ਸਿੱਖਿਆ ਨਾਲ ਵੀ ਬਹੁਤ ਵੱਡਾ ਉਹਨਾਂ ਦਾ ਸੰਬੰਧ ਸੀ।
ਵਾਹਿਗੁਰੂ ਜੀ। ਸੰਤ ਸਹਾਈ
ਮਹਾਨ ਕੋਸ਼ ਨਾਲ, ਗੁਰਬਾਣੀ ਦੀ ਵਿਆਖਿਆ ਨਾਲ, ਗੁਰਬਾਣੀ ਦੇ ਸਰਲਾਰਥ ਨਾਲ, ਜਿਹੜੀ ਈਸ਼ਰ ਮਾਈਕਰੋ ਮੀਡੀਆ ਦੀ ਅਸੀਂ ਗੱਲ ਕਰਦੇ ਹਾਂ, ਸੋ ਬਾਬਾ ਜੀ ਦੀ ਬਹੁਤ ਵੱਡੀ ਦੇਣ ਆ।
ਭਜਨ ਕਾ ਦੁਆਰ ਸਭ ਤੇ ਉੱਚੇ ਜਾਣੀਐ
ਉਹ ਨਾ ਸਿਰਫ ਇੱਕ ਮਹਾਂਪੁਰਖ ਹੁੰਦੇ ਹੋਏ ਜਿਹੜਾ ਜਿਹੜਾ ਉਹਨਾਂ ਨੇ ਕਰਮਸਰ ਇਸ ਸੰਪਰਦਾਇ ਦੀ ਸੇਵਾ ਕੀਤੀ, ਸਗੋਂ ਇਲਾਕੇ ਦੇ ਸਰਕਾਰੀ ਪ੍ਰਾਇਮਰੀ ਸਕੂਲਾਂ, ਇਸ ਕਾਲਜ, ਹਸਪਤਾਲ, ਜਿਹੜਾ ਸਕੂਲ ਸੰਤ ਬਾਬਾ ਈਸ਼ਰ ਸਿੰਘ ਦੇ ਨਾਮ ਤੇ ਚੱਲਦਾ ਆ, ਇਹਨਾਂ ਸਾਰੀਆਂ ਹੀ ਸੰਸਥਾਵਾਂ ਦੀ ਦੇਖ ਰੇਖ ਬਹੁਤ ਹੀ ਤਨੋਂ ਮਨੋਂ ਤੇ ਧਨੋਂ ਕੀਤੀ ਹੈ। ਜਿੱਥੇ ਜਿਸ ਸੰਸਥਾ ਨੂੰ ਵੀ ਲੋੜ ਪਈ, ਬਾਬਾ ਜੀ ਆ ਖੜੇ ਹੋਏ। ਸੋ ਅਸੀਂ ਤਾਂ ਉਹਨਾਂ ਦੀ ਦੇਣ ਨੂੰ ਭੁਲਾ ਹੀ ਨਹੀਂ ਸਕਦੇ। ਸਾਡੇ ਵੱਲੋਂ ਬਾਬਾ ਜੀ ਦੀ ਇਸ ਅੱਜ ਦੇ ਭੋਗ ਸਮਾਗਮ ਵਿੱਚ ਸ਼ਰਧਾਂਜਲੀ ਦੇ ਤੌਰ ਤੇ ਸ਼ਰਧਾ ਦੇ ਫੁੱਲ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।